ਪੰਜਾਬੀ ਦੇ ਕਵੀ ਹੋਏ ਨੇ ਬਾਬੂ firozdeen saraf. ਜੇ ਨਾਮ ਨੂੰ ਦੇਖੀਏ ਤਾਂ ਨਾਮ ਤੋਂ ਉਹ ਮੁਸਲਮਾਨ ਨੇ, ਪਰ ਦਰਸ਼ਨ ਦਾਤ ਹੀ ਇਦਾਂ ਦੀ ਹੈ, ਸ਼ੋ ਚੀਜ਼ ਹੀ ਇਦਾਂ ਦੀ ਹੈ ਜਿਸ ਦੇ ਹਿੱਸੇ ਦੇ ਵਿੱਚ ਆਉਣੀ ਹੋਵੇ। ਵਡਿਆਈਆਂ ਬਖਸ਼ਦਾ ਦਾਤਾ ਨਾ ਤੇ ਮਜ਼ਹਬ ਵੇਖਦਾ ਹੈ, ਵਡਿਆਈਆਂ ਬਖਸ਼ਦਾ ਦਾਤਾ ਨਾ ਜਾਤ ਵੇਖਦਾ ਹੈ। ਵੱਡੀ ਵਡਿਆਈ ਜਾਂ ਪੁੱਛ ਨਾ ਦਾਤ, ਉਹਨੇ ਪੁੱਛ ਕੇ ਵੀ ਦਾਤ ਨਹੀਂ ਦੇਣੀ। firozdeen saraf ਆਪਣੀ ਕਵਿਤਾ ਦੇ ਵਿੱਚ ਉਹ ਲਿਖਦੇ ਨੇ ਕਿ ਮੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਹਾਜ਼ਰ ਹੋਣ ਦਾ ਸੁਭਾਗ ਪ੍ਰਾਪਤ ਹੋਇਆ। ਉਹਨਾਂ ਦੀ ਲਿਖਤ ਇਸ ਪਾਸੇ ਦੀ ਹੈ ਜਿਹਦਾ ਨਾਮ ਹੈ noori darshan. ਮਤਲਬ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਬਾਰ ਦੇ ਜੋ ਉਹਨਾਂ ਨੇ ਦਰਸ਼ਨ ਕੀਤੇ ਨੇ ਵੀ ਕਿਵੇਂ ਦਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਰਬਾਰ, ਕੌਣ-ਕੌਣ ਉਸ ਦਰਬਾਰ ਦੇ ਵਿੱਚ ਬੈਠਾ ਹੈ। ਜਿੱਥੇ ਭਾਈ ਨੰਦ ਲਾਲ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਬਾਦਸ਼ਾਹ ਦਰਵੇਸ਼ ਆਖਿਆ ਹੈ, ਉਹ ਸਤਿਗੁਰੂ ਆਪਣੇ ਦਰਬਾਰ ਦੇ ਵਿੱਚ ਤਖਤ ਦੇ ਉੱਤੇ ਬਿਰਾਜਮਾਨ ਨੇ। ਜਿਸ ਤਰ੍ਹਾਂ ਰਾਜੇ ਮਹਾਰਾਜਿਆਂ ਦੇ ਦਰਬਾਰ ਦੇ ਵਿੱਚ ਭੀੜ ਹੁੰਦੀ ਹੈ, ਜਿੱਦਾਂ ਰਾਜੇ ਮਹਾਰਾਜਿਆਂ ਦੇ ਦਰਬਾਰ ਦੇ ਵਿੱਚ ਵਧੀਆ ਤੋਂ ਵਧੀਆ ਲੋਕ ਆ ਕੇ ਬੈਠੇ ਹੁੰਦੇ ਨੇ, ਇੱਦਾਂ ਮਹਾਰਾਜ ਦੇ ਦਰਬਾਰ ਦੇ ਵਿੱਚ ਵੀ ਕੁਝ ਲੋਕ ਆ ਕੇ ਬੈਠੇ ਨੇ। ਔਰ ਉਹ ਲੋਕ ਇਕੱਲੇ ਆਮ ਦਿਸਣ ਵਾਲੇ ਬੰਦੇ ਨਹੀਂ ਨੇ, ਉਹ ਲੋਕ ਅਸਲ ਦੇ ਵਿੱਚ ਗੁਣ ਨੇ। ਜਦੋਂ ਨੂਰ ਦੇ ਦਰਸ਼ਨ ਕਰਾਂਗੇ ਫਿਰ ਸਰੀਰ ਦੀਆਂ ਗੱਲਾਂ ਨਹੀਂ ਹੋਣਗੀਆਂ, ਘਟਨਾ ਸਰੀਰ ਦੇ ਵਿੱਚੋਂ ਵੇਖੀ ਜਾ ਰਹੀ ਹੋਵੇਗੀ। ਉਹ ਆਖਦੇ ਨੇ, ਲੱਗਾ ਹੋਇਆ ਹੈ ਸੀ ਦਰਬਾਰ ਦਸ਼ਮੇਸ਼ ਜੀ ਦਾ, ਵੇਖ ਵੇਖ ਜਿਹਨੂੰ ਕਦੀ ਚਿੱਤ ਨਾ ਰਜਾਇਆ ਜਾਵੇ। ਜੀ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਦੇ ਦਰਸ਼ਨ ਕਰਦਾ ਪਿਆ ਹਾਂ ਤੇ ਮੇਰੇ ਮਨ ਦੇ ਵਿੱਚ ਇੰਨੀ ਇੱਛਾ ਹੈ, ਮੇਰਾ ਦਿਲ ਨਹੀਂ ਰੱਜਦਾ ਪਿਆ, ਮੈਂ ਇੰਨੀ ਵਾਰ ਇਸ ਦਰਬਾਰ ਨੂੰ ਦੇਖ ਚੁੱਕਾ ਹਾਂ ਤੇ ਅਜੇ ਵੀ ਮੇਰੇ ਮਨ ਦੇ ਵਿੱਚ ਇਹੀ ਹੈ ਕਿ ਮੈਂ ਇਹਦੇ ਦਰਬਾਰ ਦੇ ਹੋਰ ਦਰਸ਼ਨ ਕਰਦਾ ਰਵਾਂ। ਦਰਸ਼ਨ ਕਰਦਿਆਂ ਦਰਸ਼ਨ ਕਰਨ ਦੀ ਹੋਰ ਇੱਛਾ ਮੇਰੇ ਅੰਦਰ ਜਾਗਦੀ ਹੈ। ਮਾਧੋ ਜਲ ਕੀ ਪਿਆਸ ਨਾ ਜਾਏ, ਜਲ ਮੈਂ ਅਗਨ ਉਠੀ ਅਧਿਕਾਏ। ਪਾਣੀ ਪੀਂਦਿਆਂ ਪਿਆਸ ਹੋਰ ਵੱਧਦੀ ਜਾਂਦੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਦੇ ਦਰਸ਼ਨ ਕਰਦਿਆਂ ਮੇਰੀ ਇੱਛਾ ਵੱਧਦੀ ਹੈ ਮੈਂ ਹੋਰ ਉਹਦੇ ਦਰਬਾਰ ਦੇ ਦਰਸ਼ਨ ਕਰਾਂ।
ਤੇ ਨਾਲ ਵਾਲਿਆਂ ਨੇ ਪੁੱਛ ਲਿਆ, ਐਸਾ ਕੀ ਵੇਖ ਲਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਦੇ ਅੰਦਰ ਕਿ ਤੁਹਾਡਾ ਦਿਲ ਕਰਦਾ ਹੈ ਤੁਸੀਂ ਵਾਰ-ਵਾਰ ਉਸ ਦੇ ਦਰਬਾਰ ਦੇ ਦਰਸ਼ਨ ਕਰਨੇ ਚਾਹੁੰਦੇ ਹੋ? ਤੇ ਬਾਬੂ firozdeen saraf ਲਿਖਦੇ ਨੇ, ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਦੇ ਵਿੱਚ ਜਿਹੜੇ ਲੋਕ ਬੈਠੇ ਹੋਏ ਨੇ ਨਾ, ਮੈਂ ਉਹਨਾਂ ਦੇ ਵੱਲ ਵੇਖਿਆ ਹੈ, ਉਹ ਗੱਲਾਂ ਕਰਦੇ ਪਏ ਸੀ ਮਹਾਰਾਜ ਜੀ ਦੇ ਨਾਲ। ਜੀ ਕੀ ਗੱਲਾਂ ਕਰਦੇ ਪਏ ਸੀ? ਇੱਕ ਪਾਸੇ ਬੈਠੀ ਹੋਈ ਆਂਦੀ ਸੀ ਬਹਾਦਰੀ ਏ, ਸਵਾ ਲੱਖ ਵੈਰੀ ਨਾਲ ਇੱਕ ਹੀ ਲੜਾਇਆ ਜਾਵੇ। ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਦੇ ਵਿੱਚ ਬਹਾਦਰੀ ਬੈਠੀ ਹੋਈ ਵੇਖੀ ਹੈ। ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਦੇ ਵਿੱਚ ਸੂਰਮਤਾਈ ਬੈਠੀ ਹੋਈ ਵੇਖੀ ਹੈ। ਔਰ ਉਹ ਸੂਰਮਤਾਈ ਜਿਹੜੀ ਆਖਦੀ ਹੈ, ਦੁਨੀਆ ਦੇ ਵਿੱਚ ਕਿਸੇ ਵੀ ਤਰੀਕੇ ਦਾ ਬੰਦਾ ਹੋਵੇ ਜਿਹੜਾ ਆਪਣੇ ਆਪ ਨੂੰ ਬੜਾ ਮਹਾਨ ਸਮਝਦਾ ਹੋਵੇ, ਤੇ ਇਹੋ ਜਿਹੇ ਬੰਦੇ ਲੱਖਾਂ ਵੀ ਹੋਣ, ਇਹਨਾਂ ਲੱਖਾਂ ਦੇ ਮੁਕਾਬਲੇ ਦੇ ਉੱਤੇ ਦਸ਼ਮੇਸ਼ ਜੀ ਦਾ ਇੱਕ ਸਿੰਘ ਆ ਕੇ ਜਦੋਂ ਅੜ ਜਾਂਦਾ ਹੈ ਤੇ ਉਹ ਇਕੱਲਾ ਸਿੰਘ ਹੀ ਉਹਨਾਂ ਸਵਾ ਲੱਖ ਬੰਦਿਆਂ ਦੇ ਉੱਤੇ ਭਾਰੂ ਹੈ ਨਾ। ਇਹ ਦਸ਼ਮੇਸ਼ ਦੇ ਦਰਬਾਰ ਦੀ ਬਹਾਦਰੀ ਮੈਂ ਉਸ ਦਰਬਾਰ ਦੇ ਵਿੱਚ ਬੈਠੀ ਹੋਈ ਵੇਖੀ ਹੈ, ਜਿੱਥੇ ਸਿੱਖਾਂ ਨੂੰ ਚੜ੍ਹਦੀ ਕਲਾ ਮਿਲਦੀ ਹੈ। ਉਹ ਇੰਨੇ ਬਹਾਦਰ ਸੂਰਮੇ ਜਿਹੜੇ ਰਾਜੇ ਮਹਾਰਾਜੇ ਇਸ ਗੱਲ ਦਾ ਦਾਅਵਾ ਕਰਦੇ ਸੀ ਵੀ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੀਸ ਲੈ ਕੇ ਆਉਣਾ ਹੈ, ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇੱਕ ਥਾਪੜੇ ਦੇ ਨਾਲ ਉਹਨਾਂ ਰਾਜਿਆਂ ਦੇ ਸੀਸ ਮਹਾਰਾਜ ਦੇ ਦਰਬਾਰ ਦੇ ਅੱਗੇ ਪੇਸ਼ ਕਰ ਦਿੰਦੇ ਨੇ। ਮੈਂ ਐਸੀ ਬਹਾਦਰੀ ਦੇ ਦਰਸ਼ਨ ਕੀਤੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਦੇ ਵਿੱਚੋਂ। ਉਹ ਬੰਦੇ ਜਿਹੜੇ ਇਸ ਗੱਲ ਨੂੰ ਆਖਦੇ ਸੀ ਅਸੀਂ ਹਾਥੀਆਂ ਦੇ ਨਾਲ ਮਹਾਰਾਜ ਦੇ ਕਿਲਿਆਂ ਦੇ ਦਰਵਾਜ਼ੇ ਤੋੜ ਦੇਵਾਂਗੇ, ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਥਾਪੜੇ ਦਿੱਤੇ ਨੇ ਭਾਈ ਬਚਿੱਤਰ ਸਿੰਘ ਵਰਗਿਆਂ ਨੂੰ। ਉਹ ਇਕੱਲਾ ਇਕੱਲਾ ਸਿੰਘ ਹਾਥੀਆਂ ਦਾ ਮੁਕਾਬਲਾ ਕਰ ਲੈਂਦਾ ਹੈ। ਮੈਂ ਇਸ ਕਰਕੇ ਆਖਦਾ ਹਾਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਦੇ ਵਿੱਚ ਬਹਾਦਰੀ ਇਹ ਆਖਦੀ ਪਈ ਸੀ, ਫਿਰ ਕੀ ਹੈ ਜੇ ਲੱਖਾਂ ਵੈਰੀ ਨੇ, ਸਾਡਾ ਇਕੱਲਾ ਸਿੰਘ ਹੀ ਇਹਨਾਂ ਦਾ ਮੁਕਾਬਲਾ ਕਰੇਗਾ। ਆਂਦੀ ਸੀ ਬਹਾਦਰੀ ਏ, ਸਵਾ ਲੱਖ ਵੈਰੀ ਨਾਲ ਇੱਕ ਹੀ ਲੜਾਇਆ ਜਾਵੇ, ਇੱਕ ਇੱਕ ਹੀ ਲੜੇਗਾ ਸਵਾ ਲੱਖ ਦੇ ਨਾਲ। ਪਰ ਨਾਲ ਉਹ ਆਖਦੇ ਨੇ, ਕੱਲੀ ਬਹਾਦਰੀ ਵੇਖੀ, ਇਸ ਬਹਾਦਰੀ ਦੇ ਅੰਦਰ ਹਕੂਮਤ ਕਰਨ ਦਾ ਚਾਅ ਨਹੀਂ ਸੀ। ਬਹਾਦਰੀ ਹੋਵੇ ਤੇ ਬੰਦਾ ਇਹ ਵੇਖਦਾ ਹੈ ਮੈਂ ਦੂਜਿਆਂ ਦੇ ਉੱਤੇ ਰਾਜ ਕਰਾਂ। ਤੇ ਉਹ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਦੇ ਦਰਬਾਰ ਦੇ ਵਿੱਚ ਮੈਂ ਹਕੂਮਤ ਨੂੰ ਵੀ ਬੈਠੇ ਹੋਏ ਵੇਖਿਆ ਹੈ, ਸਰਕਾਰ ਨੂੰ ਵੀ ਬੈਠੇ ਹੋਏ ਵੇਖਿਆ ਹੈ, ਪਰ ਸਰਕਾਰ ਦੇ ਵਿੱਚ ਇਹ ਨਹੀਂ ਹੈ ਕਿ ਅਸੀਂ ਲੋਕਾਂ ਨੂੰ ਨਿਚੋੜਨਾ ਹੈ। ਸਰਕਾਰ ਦੇ ਵਿੱਚ ਇਹ ਹੈ, ਆਂਦੀ ਸੀ ਹਕੂਮਤ ਦੂਜੇ ਪਾਸੇ ਵੱਲ ਬੈਠੀ ਹੋਈ, ਨਾਨਕ ਸ਼ਾਹੀ ਸਿੱਕਾ ਸਾਰੇ ਜੱਗ ਤੇ ਚਲਾਇਆ ਜਾਵੇ। ਹਕੂਮਤ ਇਹ ਆਖਦੀ ਹੈ ਇੱਥੇ ਰਾਜ ਤੇ ਹੋਵੇਗਾ, ਪਰ ਇੱਥੇ ਰਾਜ ਕਿਸੇ ਬੰਦੇ ਦਾ ਨਹੀਂ ਹੋਵੇਗਾ, ਇੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸਿੱਖਿਆ ਦਾ ਰਾਜ ਹੋਵੇਗਾ।
ਜਿਹਨੂੰ ਅਸੀਂ ਮਹਾਰਾਜ ਜੀ ਦੇ ਬਚਨਾਂ ਦੇ ਵਿੱਚ ਆਖਾਂਗੇ, ਸਭ ਸੁਖਾਲੀ ਉਠੀਆ ਇਹ ਹੋਆ ਹਲੇਮੀ ਰਾਜ ਜੀਓ। ਹਕੂਮਤ ਇਹ ਆਖਦੀ ਹੈ ਇੱਥੇ ਰਾਜ ਤੇ ਹੋਵੇਗਾ, ਪਰ ਇੱਥੇ ਰਾਜ ਉਹਨਾਂ ਦਾ ਨਹੀਂ ਹੋਵੇਗਾ ਜਿਹੜੇ ਇਹ ਕਹਿੰਦੇ ਨੇ ਅਸੀਂ ਪੀੜ੍ਹੀਆਂ ਤੋਂ ਰਾਜੇ ਹਾਂ ਤੇ ਸਾਡੇ ਲੋਕ ਪੀੜ੍ਹੀਆਂ ਤੋਂ ਗੁਲਾਮ ਨੇ। ਇੱਥੇ ਉਹ ਲੋਕ ਰਾਜ ਕਰਨਗੇ ਜਿਨ੍ਹਾਂ ਦੇ ਬਾਰੇ ਸਾਡੇ ਲਫ਼ਜ਼ਾਂ ਦੇ ਵਿੱਚ ਇਹ ਗੱਲ ਆ ਜਾਂਦੀ ਹੈ ਕਿ ਕਾਮ ਹਮਾਰਾ ਤੋਲਨ ਤਕੜੀ, ਨੰਗੀ ਕਰਦ ਨਾ ਕਬਹੂੰ ਪਕੜੀ, ਚਿੜੀ ਉਡੇ ਤੋ ਹਮ ਡਰ ਜਾਏਂ, ਮੁਗਲੋਂ ਸੇ ਕੈਸੇ ਲੜ ਪਾਏਂ। ਤੇ ਮਹਾਰਾਜ ਨੇ ਆਖਿਆ ਸੀ, ਇਨਹੀ ਕੋ ਸਰਦਾਰ ਬਨਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਸੱਚੇ ਪਾਤਸ਼ਾਹ ਨੇ ਆਖਿਆ ਹਕੂਮਤ ਹੋਵੇਗੀ, ਪਰ ਹਕੂਮਤ ਗੁਰੂ ਨਾਨਕ ਸਾਹਿਬ ਦੀ ਹੋਵੇਗੀ। ਹਕੂਮਤ ਇਹ ਨਹੀਂ ਹੋਵੇਗੀ ਕਿ ਲੋਕਾਂ ਨੂੰ ਨਿਚੋੜਿਆ ਜਾਵੇਗਾ, ਲੋਕਾਂ ਨੂੰ ਸਰਦਾਰ ਬਣਾਇਆ ਜਾਵੇਗਾ। ਜਿਨ ਕੀ ਜਾਤ ਪਾਤ ਕੁਲ ਮਾਹੀ, ਸਰਦਾਰੀ ਨਾ ਭਈ ਕਤਾਹੀ, ਕੀਟਨ ਤੇ ਇਨਕੋ ਮਿਰਗਿੰਦੂ, ਕਰੋ ਹਰਨ ਹਿਤ ਤਿਰਕ ਗਜਿੰਦੂ, ਤਿਨਹੀ ਕੋ ਸਰਦਾਰ ਬਣਾਊ ਤਬੈ ਗੋਬਿੰਦ ਸਿੰਘ ਨਾਮ ਕਹਾਊ। ਹਕੂਮਤ ਇਸ ਗੱਲ ਨੂੰ ਆਖਦੀ ਪਈ ਸੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਮ ਦਾ ਸਿੱਕਾ ਸਾਰੇ ਸੰਸਾਰ ਦੇ ਵਿੱਚ ਤੋਰਿਆ ਜਾਵੇ। ਤੇ ਹੋਰ ਤੁਸੀਂ ਉਸ ਦਰਬਾਰ ਦੇ ਵਿੱਚ ਕੀ ਵੇਖਿਆ? ਤੇ ਅੱਗੇ ਫਿਰ ਬਾਬੂ ਜੀ ਲਿਖ ਦਿੰਦੇ ਨੇ, ਕਹਿੰਦੇ ਨੇ ਕਿ ਲక్ష్ਮੀ ਇਹ ਆਖਦੀ ਸੀ ਵੈਰੀ ਨੂੰ ਜੇ ਬਾਣ ਮਾਰੋ ਉਹਦੀ ਚੁੰਝ ਅੱਗੇ ਵੀ ਤਾਂ ਸੋਨਾ ਹੀ ਚੜਾਇਆ ਜਾਵੇ। ਤੇ ਮੇਰਾ ਇਸ ਕਰਕੇ ਦਿਲ ਨਹੀਂ ਰੱਜਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਰਬਾਰ ਵੇਖਣ ਦੇ ਲਈ। ਵੇਖਦਿਆਂ ਵੇਖਦਿਆਂ ਮਹਾਰਾਜ ਦੇ ਤਖਤ ਦੇ ਵੱਲ ਜਦੋਂ ਮੈਂ ਨਿਗਾਹ ਮਾਰੀ ਨਾ, ਤੇ ਮੈਨੂੰ ਮਹਾਰਾਜ ਦਾ ਉਹ ਤੀਰਾਂ ਦਾ ਜਿਹੜਾ ਪੱਥਾ ਸੀ ਜਿਹਦੇ ਵਿੱਚ ਤੀਰ ਰੱਖੇ ਜਾਂਦੇ ਨੇ, ਉਹ ਨਜ਼ਰ ਆ ਗਏ। ਤੇ ਉਹਨਾਂ ਤੀਰਾਂ ਦੇ ਪੱਥੇ ਦੇ ਵਿੱਚ ਪਏ ਤੀਰਾਂ ਦੇ ਵਿੱਚ ਮੈਨੂੰ ਲੱਗਾ ਹੋਇਆ ਸੋਨਾ ਨਜ਼ਰ ਆ ਗਿਆ। ਤੇ ਮੈਂ ਤੇ ਇਸ ਗੱਲ ਨੂੰ ਜਾਣਦਾ ਸੀ ਕਿ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਦੇ ਵਿੱਚ ਰਿੱਧੀ ਸਿੱਧੀ ਦਿਸਦੀ ਵੀ ਨਹੀਂ ਹੈ, ਗੁਪਤ ਹੋ ਕੇ ਵਰਤਦੀ ਪਈ ਹੈ। ਉਹ ਆਖਦੇ ਨੇ ਲక్ష్ਮੀ ਜਿਹਨੂੰ ਮਾਇਆ ਆਖਦੇ ਨੇ ਲੋਕ, ਜਿਹਦੀ ਪੂਜਾ ਕਰਦੇ ਨੇ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਦੇ ਵਿੱਚ ਖੜੀ ਹੋ ਕੇ ਗੱਲਾਂ ਕਰਦੀ ਪਈ ਸੀ ਵੀ ਠੀਕ ਹੈ, ਸਾਡਾ ਵੈਰੀਆਂ ਦੇ ਨਾਲ ਮੁਕਾਬਲਾ ਕਰਨਾ ਬਣਦਾ ਤੇ ਹੈ, ਪਰ ਅਸੀਂ ਇਦਾਂ ਕਿਉਂ ਨਾ ਕਰੀਏ ਵੀ ਜਿਸ ਤੀਰ ਦੇ ਨਾਲ ਵੈਰੀ ਨੂੰ ਪਰੋਇਆ ਜਾਵੇ, ਜਿਹੜਾ ਤੀਰ ਵੈਰੀ ਨੂੰ ਬਖਸ਼ਿਆ ਜਾਵੇ, ਉਸ ਦੇ ਨਾਲ ਸੋਨਾ ਬੰਨ੍ਹ ਦਿੱਤਾ ਜਾਵੇ। ਤੇ ਵਿਚਾਰਵਾਨਾਂ ਨੇ ਆਖਿਆ ਹੈ ਮਹਾਰਾਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਤੀਰ ਦੇ ਨਾਲ ਸੋਨਾ ਲੱਗਾ ਹੁੰਦਾ ਸੀ, ਉਹਦੇ ਦੋ ਕਾਰਨ ਹੁੰਦੇ ਸਨ। ਪਹਿਲੀ ਗੱਲ ਤੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਏਡੇ ਕਮਾਲ ਦੇ ਤੀਰ ਅੰਦਾਜ਼ ਸਨ ਜਿਨ੍ਹਾਂ ਦਾ ਤੀਰ ਦਾ ਨਿਸ਼ਾਨਾ ਕਦੀ ਖਤਮ ਹੀ ਖਰਾਬ ਹੁੰਦਾ ਹੀ ਨਹੀਂ ਸੀ। ਇਹ ਨਹੀਂ ਸੀ ਵੀ ਮਹਾਰਾਜ ਨੇ ਤੀਰ ਚਲਾਇਆ ਤੇ ਕਿਤੇ ਗਲਤ ਪਾਸੇ ਜਾ ਕੇ ਲੱਗ ਗਿਆ, ਜਿੱਧਰ ਨੂੰ ਚਲਾਇਆ ਜਾਂਦਾ ਸੀ ਲੱਗਦਾ ਹੀ ਉਸ ਪਾਸੇ ਜਾ ਕੇ ਸੀ। ਪਰ ਫਿਰ ਵੀ ਦੋ ਕਾਰਨ ਮੰਨੇ ਜਾਂਦੇ ਸੀ। ਜੇ ਕਿਤੇ ਤੀਰ ਲੱਗਣ ਦੇ ਨਾਲ ਵੈਰੀ ਬਚ ਜਾਵੇ ਤੇ ਆਪਣਾ ਇਲਾਜ ਕਰਾ ਲਵੇ, ਸੋਨਾ ਇਸ ਕਰਕੇ ਲਗਾਇਆ ਜਾਂਦਾ ਸੀ। ਤੇ ਜੇ ਕਿਤੇ ਤੀਰ ਲੱਗਣ ਦੇ ਨਾਲ ਪਾਰ ਬੋਲ ਗਿਆ, ਸਰੀਰ ਤੋਂ ਖਹਿੜਾ ਛੁੱਟ ਗਿਆ, ਤੇ ਇਸੇ ਤੀਰ ਦੇ ਉੱਤੇ ਲੱਗੇ ਸੋਨੇ ਦੇ ਨਾਲ ਉਹਦੇ ਕਫਨ ਦਾ ਇੰਤਜ਼ਾਰ ਹੋ ਜਾਵੇਗਾ, ਉਹਦੇ ਇੰਤਜ਼ਾਮ ਹੋ ਜਾਵੇਗਾ। ਮਹਾਰਾਜ ਗੁਰੂ ਗੋਬਿੰਦ ਸਿੰਘ ਦਾਤਾ ਹੈ, ਸੂਰਮਾ ਤੇ ਹੈ, ਉਹ ਮਰਨ ਤੋਂ ਬਾਅਦ ਵੀ ਲੋਕਾਂ ਦੇ ਉੱਤੇ ਪਰਦੇ ਪਾਉਣ ਦਾ ਪ੍ਰਬੰਧ ਕਰ ਦਿੰਦਾ ਹੈ। ਇਸ ਕਰਕੇ ਮੇਰੇ ਮਨ ਦੇ ਵਿੱਚ ਇੱਛਾ ਹੈ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਰਬਾਰ ਦੇਖਦਾ ਰਵਾਂ। ਅਸੀਂ ਜ਼ਫਰਨਾਮੇ ਦੇ ਵਿੱਚ ਪੜ੍ਹਦੇ ਹਾਂ, ਪਹਿਲੀ ਗੱਲ ਤੇ ਮਹਾਰਾਜ ਦੇ ਤੀਰ ਦਾ ਨਿਸ਼ਾਨਾ ਕਦੀ ਖਰਾਬ ਨਹੀਂ ਸੀ ਹੁੰਦਾ ਕਿ ਉੱਕ ਜਾਂਦਾ ਹੋਵੇ। ਹਜ਼ੂਰ ਖੁਦ ਇਸ ਗੱਲ ਨੂੰ ਲਿਖਦੇ ਨੇ, ਔਰੰਗਜ਼ੇਬ ਚਮਕੌਰ ਦੀ ਗੜ੍ਹੀ ਦੇ ਵਿੱਚ ਤੇਰਾ ਜਿਹੜਾ ਵੀ ਸੂਰਮਾ ਦੀਵਾਰ ਦੇ ਨੇੜੇ ਆਉਣ ਦੀ ਕੋਸ਼ਿਸ਼ ਕਰਦਾ ਸੀ, ਉਹਨੂੰ ਮੈਂ ਇੱਕ ਇੱਕ ਤੀਰ ਬਖਸ਼ਿਆ ਹੈ, ਉਹ ਆਪਣੇ ਖੂਨ ਦੇ ਵਿੱਚ ਉਹਨੇ ਆਪ ਇਸ਼ਨਾਨ ਕੀਤਾ ਹੈ। ਹਰ ਹਰ ਆਂਕਸ ਜੇ ਦੀਵਾਰ ਆਮਦ ਬਿਰੂ ਬਖੁਰਦਨ ਯਕੇ ਤੀਰ ਸ਼ੁੱਧ ਗਰਕ ਖੂਹ, ਆਪਣੇ ਖੂਨ ਦੇ ਵਿੱਚ ਉਹਨੇ ਆਪ ਇਸ਼ਨਾਨ ਕੀਤਾ ਹੈ। ਲక్ష్ਮੀ ਇਹ ਆਖਦੀ ਸੀ ਵੈਰੀ ਨੂੰ ਜੇ ਬਾਣ ਮਾਰੋ ਉਹਦੀ ਚੁੰਝ ਅੱਗੇ ਵੀ ਤੇ ਸੋਨਾ ਹੀ ਚੜਾਇਆ ਜਾਵੇ। ਆਂਦੀ ਸੀ ਫਕੀਰੀ ਕੋਲੋਂ, ਨਹੀਂ ਨਹੀਂ ਸੁਣੋ ਮੈਥੋਂ, ਪੈਰਾਂ 'ਚ ਖਿਤਾਬਾਂ ਤੇ ਜਗੀਰਾਂ ਨੂੰ ਰੁਲਾਇਆ ਜਾਵੇ। ਲక్ష్ਮੀ ਆਖਦੀ ਸੀ ਨਾ ਵੀ ਤੀਰਾਂ ਦੇ ਅੱਗੇ ਸੋਨਾ ਲੱਗਾ ਹੋਣਾ ਚਾਹੀਦਾ। ਤੇ ਫਕੀਰੀ ਅੱਗੋਂ ਮਹਾਰਾਜ ਦੇ ਦਰਬਾਰ ਦੇ ਵਿੱਚ ਬੈਠੀ ਕਹਿੰਦੀ ਹੈ, ਨਹੀਂ, ਤੀਰਾਂ ਨੂੰ ਸੋਨਾ ਲੱਗੇਗਾ, ਲੋਕਾਂ ਨੂੰ ਲੱਗੇਗਾ ਇਹ ਤੇ ਬੜਾ ਕੁਝ ਦਿਖਾਵੇ ਦਾ ਕਰਦੇ ਪਏ ਨੇ। ਇੰਨਾ ਕੁਝ ਹੋਵੇ ਮਹਾਰਾਜ ਦੇ ਦਰਬਾਰ ਦੇ ਵਿੱਚ, ਦੁਨੀਆ ਜਿੰਨਾ ਤਖਤਾਂ ਦੇ ਲਈ ਤਰਲੇ ਮਾਰਦੀ ਹੋਵੇ, ਦੁਨੀਆ ਜਿੰਨਾ ਤਖਤਾਂ ਦੇ ਲਈ ਤਰਲੇ ਕਰਦੀ ਹੋਵੇ ਵੀ ਸਾਨੂੰ ਆ ਤਖਤ ਹਾਸਲ ਹੋ ਜਾਵੇ, ਮਹਾਰਾਜ ਗੁਰੂ ਗੋਬਿੰਦ ਸਿੰਘ ਦੇ ਦਰਬਾਰ ਦੇ ਵਿੱਚ ਉਹ ਤਖਤ ਪੈਰਾਂ ਹੇਠ ਰੁਲਦੇ ਫਿਰਦੇ ਹੋਣ। ਇਹ ਮਹਾਰਾਜ ਦੇ ਦਰਬਾਰ ਦੀ ਖੇਡ ਹੈ, ਇਹ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਦੀ ਖੇਡ ਹੈ। ਭਾਈ ਨੰਦ ਲਾਲ ਨੂੰ ਕਿਸੇ ਨੇ ਆਖਿਆ ਸੀ, ਤੁਸੀਂ ਤੇ ਔਰੰਗਜ਼ੇਬ ਦੇ ਦਰਬਾਰ ਦੇ ਵੀ ਦਰਸ਼ਨ ਕੀਤੇ ਨੇ ਤੇ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਦੇ ਵੀ ਦਰਸ਼ਨ ਕੀਤੇ ਨੇ, ਤੁਹਾਨੂੰ ਦੋਵਾਂ ਦੇ ਵਿੱਚ ਕੀ ਫਰਕ ਲੱਗਦਾ? ਔਰੰਗਜ਼ੇਬ ਆਖਦਾ, ਔਰੰਗਜ਼ੇਬ ਦੇ ਬਾਅਦ ਦਰਬਾਰ ਦੇ ਬਾਰੇ ਭਾਈ ਨੰਦ ਲਾਲ ਫਿਰ ਆਖਦੇ ਨੇ ਕਿ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਰਾਜੇ ਵੀ ਭਿਖਾਰੀ ਹੋ ਜਾਂਦੇ ਨੇ, ਰਾਜਿਆਂ ਨੂੰ ਵੀ ਮੰਗਣਾ ਪੈਂਦਾ ਉਹਦੇ ਦਰਬਾਰ ਦੇ ਵਿੱਚ ਜਾ ਕੇ। ਤੇ ਜਿੱਦਣ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਦੇ ਵਿੱਚ ਆਇਆ ਹਾਂ ਨਾ, ਮਹਾਰਾਜ ਦੇ ਦਰਬਾਰ ਦੇ ਜਿਹੜੇ ਮੰਗਤੇ ਨੇ ਨਾ, ਉਹ ਦੁਨੀਆ ਨੂੰ ਬਾਦਸ਼ਾਹ ਬਣਾ ਕੇ ਰੱਖ ਦਿੰਦੇ ਨੇ। ਬਸ ਇਹੀ ਫਰਕ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ। ਇਸ ਗੱਲ ਨੂੰ ਭਾਈ ਨੰਦ ਲਾਲ ਨੇ ਆਖਿਆ ਸੀ, ਤਮਾਮ ਦੌਲਤ ਦੁਨੀਆ ਯਕ ਨਿਗਾਹੇ ਬਖਸ਼ੰਦ, ਯਕੀ ਬਿਦਾਂ ਗਦਾਇਆਂ ਨੂੰ ਊ ਸ਼ਹਿਨਸ਼ਾਹ ਅੰਦ। ਤਮਾਮ ਦੁਨੀਆ ਦੀ ਦੌਲਤ ਉਹਨਾਂ ਦੀ ਇੱਕ ਨਿਗਾਹ ਬਖਸ਼ ਦਿੰਦੀ ਹੈ ਦੁਨੀਆ ਨੂੰ। ਉਹਨਾਂ ਦੀ ਇੱਕ ਨਿਗਾਹ ਹੋਵੇ, ਤੇ ਉਹ ਦੁਨੀਆ ਨੂੰ ਸਾਰੇ ਖਜ਼ਾਨੇ ਬਖਸ਼ ਦਿੰਦੀ ਹੈ। ਇਸ ਗੱਲ ਦਾ ਯਕੀਨ ਰੱਖੀ, ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਦੇ ਭਿਖਾਰੀ ਨੇ ਨਾ, ਉਹ ਦੁਨੀਆ ਨੂੰ ਸ਼ਹਿਨਸ਼ਾਹ ਬਣਾ ਕੇ ਰੱਖ ਦਿੰਦੇ ਨੇ। ਉਹ ਅਸਲ ਦੇ ਵਿੱਚ ਆਪ ਸ਼ਹਿਨਸ਼ਾਹ ਨੇ। ਉਹਦੇ ਦਰਬਾਰ ਦੇ ਫਕੀਰ ਆ ਪਾਟੇ ਕੱਪੜਿਆਂ ਵਾਲੇ ਫਕੀਰ ਨਹੀਂ ਨੇ, ਉਹਦੇ ਦਰਬਾਰ ਦੇ ਫਕੀਰ ਆ ਮੰਗਤੇ ਬਣਨ ਵਾਲੇ ਫਕੀਰ ਨਹੀਂ ਨੇ, ਉਹਦੇ ਦਰਬਾਰ ਦੇ ਫਕੀਰ ਬਾਦਸ਼ਾਹੀਆਂ ਵੰਡਣ ਵਾਲੇ ਫਕੀਰ ਨੇ, ਜਿਹੜੇ ਦੀਨ ਦੁਨੀਆ ਦੀ ਕਿਸੇ ਵੀ ਗੱਲ ਦੀ ਕਿਸੇ ਵੀ ਬੰਦੇ ਦੇ ਅੰਦਰ ਭੁੱਖ ਹੋਵੇ, ਉਹ ਭੁੱਖ ਪੂਰੀ ਕਰ ਦਿੰਦੇ ਨੇ। ਆਂਦੀ ਸੀ ਫਕੀਰੀ ਕੋਲੋਂ ਨਹੀਂ ਨਹੀਂ ਸੁਣੋ ਮੈਥੋਂ, ਪੈਰਾਂ 'ਚ ਜਗੀਰਾਂ ਖਿਤਾਬਾਂ ਨੂੰ ਰੁਲਾਇਆ ਜਾਵੇ। ਸੁੰਦਰਤਾਈ ਆਖਦੀ ਸੀ ਪੰਜ ਕੱਕੀ ਸ਼ਬ ਕੋਲੋਂ ਪਰੀਆਂ ਅਪਸਰਾਂ ਦਾ ਦਿਲ ਭਰਮਾਇਆ ਜਾਵੇ। ਜੀ ਸਾਰੀਆਂ ਸ਼ਕਤੀਆਂ ਤੁਸੀਂ ਦੇਖੀਆਂ ਤੇ ਉਹਦੇ ਦਰਬਾਰ ਦੇ ਵਿੱਚ ਬੈਠੇ ਹੋਏ ਸਿੱਖ ਤੁਹਾਨੂੰ ਕਿੱਦਾਂ ਦੇ ਲੱਗੇ? ਤੇ ਬਾਬੂ ਫਿਰੋਜ਼ਦੀਨ ਆਖਦੇ ਨੇ, ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਦੇ ਵਿੱਚ ਜਦੋਂ ਮੈਂ ਤਿਆਰ ਬਰ ਤਿਆਰ ਬੈਠੇ ਸਿੱਖਾਂ ਨੂੰ ਵੇਖਿਆ ਨਾ, ਉਹ ਸੋਹਣਿਆਂ ਦਾੜ੍ਹਿਆਂ ਵਾਲੇ ਸਿੱਖ, ਉਹ ਸੋਹਣਿਆਂ ਸ਼ਸਤਰਾਂ ਵਾਲੇ ਸਿੱਖ, ਜਿਨ੍ਹਾਂ ਨੂੰ ਮਹਾਰਾਜ ਨੇ ਹੁਕਮ ਕੀਤਾ ਹੋਇਆ ਸੀ, ਜਦੋਂ ਸਾਡੇ ਦਰਸ਼ਨ ਦੀ ਤੁਹਾਡੇ ਅੰਦਰ ਚਾਹਨਾ ਹੋਵੇ, ਸਰੀਰ ਦੇ ਉੱਤੇ ਸੋਹਣੇ ਸ਼ਸਤਰ ਸਜਾ ਕੇ ਆਇਓ। ਸਰੀਰ ਦੇ ਉੱਤੇ ਸੋਹਣੇ ਸ਼ਸਤਰ ਸਜਾਉਣ ਤੋਂ ਉਪਰੰਤ ਤੁਸੀਂ ਵਧੀਆ ਤਰੀਕੇ ਦੇ ਨਾਲ ਆਪਣੇ ਆਪ ਨੂੰ ਸਵਾਰ ਕੇ ਸਾਡੇ ਦਰਬਾਰ ਦੇ ਵਿੱਚ ਆਇਓ। ਮੈਂ ਉਸ ਦਰਬਾਰ ਦੇ ਵਿੱਚ ਜਦੋਂ ਆ ਕੇ ਸਿੱਖਾਂ ਨੂੰ ਦੇਖਦਾ ਹਾਂ, ਦੁਨੀਆ ਇਸ ਗੱਲ ਦੇ ਉੱਤੇ ਮੋਹਿਤ ਹੁੰਦੀ ਹੋਵੇਗੀ ਵੀ ਕਿਸੇ ਦਾ ਸਰੀਰ ਬੜਾ ਸੋਹਣਾ ਹੈ ਤੇ ਦੁਨੀਆ ਨੂੰ ਸੁਪਨੇ ਵੀ ਉਹਨਾਂ ਦੇ, ਦੁਨੀਆ ਨੂੰ ਲਾਲਚ ਵੀ ਉਹਨਾਂ ਦਾ। ਜਦੋਂ ਮੈਂ ਇਹਨਾਂ ਦਰਬਾਰ ਦੇ ਵਿੱਚ ਆ ਕੇ, ਮਹਾਰਾਜ ਦੇ ਦਰਬਾਰ ਦੇ ਵਿੱਚ ਆ ਕੇ ਇਹਨਾਂ ਸਿੱਖਾਂ ਨੂੰ ਦੇਖਦਾ ਹਾਂ ਤੇ ਮੈਂ ਸੋਚਦਾ ਹਾਂ, ਜਿਨ੍ਹਾਂ ਬੰਦਿਆਂ ਦੇ ਪਿੱਛੇ, ਜਿਨ੍ਹਾਂ ਚੀਜ਼ਾਂ ਦੇ ਪਿੱਛੇ ਦੁਨੀਆ ਕਮਲੀ ਹੋਈ ਫਿਰਦੀ ਹੈ, ਉਹ ਚੀਜ਼ਾਂ ਇਹਨਾਂ ਗੁਰਸਿੱਖਾਂ ਦੇ ਕਦਮਾਂ ਦੇ ਵਿੱਚ ਮੱਥਾ ਟੇਕਦੀਆਂ ਫਿਰਦੀਆਂ ਨੇ। ਇੰਨੀਆਂ ਉਹ ਦਾਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਸਿੱਖਾਂ ਨੂੰ ਬਖਸ਼ੀਆਂ ਹੋਈਆਂ ਨੇ। ਜਦੋਂ ਉਹਦੇ ਦਰਬਾਰ ਦੇ ਵਿੱਚ ਉਹ ਦਾੜ੍ਹੀਆਂ ਵਾਲੇ ਬੈਠਦੇ ਨੇ, ਜਿਹੜੀਆਂ ਦਾੜ੍ਹੀਆਂ ਲੋਕਾਂ ਦੇ ਉੱਤੇ ਖਿੱਚਦੀਆਂ ਨਹੀਂ, ਜਿਨ੍ਹਾਂ ਦਾੜ੍ਹਿਆਂ ਦੇ ਵਿੱਚੋਂ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਹੁੰਦੇ ਨੇ, ਉਹ ਦਾੜ੍ਹਿਆਂ ਵਾਲੇ ਜਦੋਂ ਮਹਾਰਾਜ ਦੇ ਦਰਬਾਰ ਦੇ ਵਿੱਚ ਆ ਕੇ ਬੈਠਦੇ ਨੇ, ਦਰਬਾਰ ਦੀ ਆਭਾ ਹੀ ਹੋਰ ਹੋ ਜਾਂਦੀ ਹੈ। ਜਿਹਨੂੰ ਸੱਚੇ ਪਾਤਸ਼ਾਹ ਜੀ ਨੇ ਬਚਨਾਂ ਦੇ ਵਿੱਚ ਆਖਿਆ ਹੈ, ਸੇ ਦਾੜ੍ਹੀਆਂ ਸੱਚੀਆਂ ਜੇ ਗੁਰ ਚਰਨੀ ਲਗਨ, ਅਨਦਿਨ ਸੇਵਨ ਗੁਰ ਆਪਣਾ ਅਨਦਿਨ ਅਨੰਦ ਰਹਨ। ਜਿਹੜੀਆਂ ਸਦਾ ਆਨੰਦ ਦੇ ਵਿੱਚ ਰਹਿ ਰਹਿ ਕੇ ਮਹਾਰਾਜ ਦੇ ਦਰਸ਼ਨਾਂ ਨੂੰ ਪਰਸਦੀਆਂ ਨੇ, ਉਹ ਦਾੜ੍ਹਿਆਂ ਵਾਲੇ ਗੁਰਸਿੱਖ ਜਦੋਂ ਮਹਾਰਾਜ ਦੇ ਦਰਬਾਰ ਦੇ ਵਿੱਚ ਬੈਠਦੇ ਨੇ, ਬਾਬੂ ਫਿਰੋਜ਼ਦੀਨ ਆਖਦੇ ਨੇ, ਸੁੰਦਰਤਾ ਆਖਦੀ ਸੀ ਮੈਂ ਤੇ ਦੁਨੀਆ ਨੂੰ ਭਰਮਾਉਂਦੀ ਹਾਂ, ਪਰ ਇੱਥੇ ਆ ਕੇ ਮੇਰਾ ਵੀ ਦਿਲ ਕਰਦਾ ਹੈ ਵੀ ਮਹਾਰਾਜ ਦੇ ਸਿੱਖ ਇੰਨੇ ਸੋਹਣੇ ਹੋ ਕੇ ਬੈਠਦੇ ਨੇ, ਜਿਨ੍ਹਾਂ ਦਾ ਦਰਸ਼ਨ ਕਰਨਾ ਮੇਰਾ ਵੀ ਦਿਲ ਕਰਦਾ ਹੈ ਮੈਂ ਇਹਨਾਂ ਦੇ ਦਰਸ਼ਨ ਕਰਾਂ। ਪਰ ਨਾਲ ਉਹਨਾਂ ਨੇ ਆਖਿਆ, ਮਹਾਰਾਜ ਦੇ ਦਰਬਾਰ ਦੇ ਵਿੱਚ ਵਿੱਦਿਆ ਦਾ ਕੀ ਲੈਵਲ ਹੈ, ਪੜ੍ਹਾਈ ਦਾ ਕੀ ਲੈਵਲ ਹੈ। ਅਸੀਂ ਬਚਨ ਆਖਿਆ ਹੈ ਵੀ ਕੱਲਾ ਇਹ ਨਹੀਂ ਵੀ ਮਹਾਰਾਜ ਦੇ ਦਰਬਾਰ ਦੇ ਵਿੱਚ ਫਕੀਰੀ ਦੀਆਂ ਗੱਲਾਂ ਸੀ। ਉਹ ਆਖਦੇ ਨੇ ਇਲਮ ਪਿਆ ਆਖਦਾ ਸੀ ਘੋੜਿਆਂ ਦੇ ਸੇਵਕਾਂ ਤੋਂ ਡੂੰਘਿਆਂ ਕਵਿਤਾਂ ਦੇ ਅਰਥਾਂ ਨੂੰ ਕਰਾਇਆ ਜਾਵੇ। ਮਹਾਰਾਜ ਦੇ ਦਰਬਾਰ ਦਾ ਇੱਕ ਕਵੀ ਸੀ, ਇਹਨੇ ਕਵਿਤਾ ਲਿਖ ਲਈ। ਉਹਦੇ ਮਨ ਦੇ ਵਿੱਚ ਇਸ ਗੱਲ ਦਾ ਹੰਕਾਰ ਆ ਗਿਆ, ਜਿੱਡੀ ਸੋਹਣੀ ਮੈਂ ਕਵਿਤਾ ਲਿਖੀ ਹੈ ਨਾ, ਇਹਦੇ ਅਰਥ ਨਹੀਂ ਕਿਸੇ ਦੇ ਕੋਲੋਂ ਹੋਣੇ ਤੇ ਮੈਂ ਇੱਥੇ ਨਹੀਂ ਸੁਣਾਉਣੀ, ਮੈਂ ਬਾਹਰ ਜਾ ਕੇ ਸੁਣਾਵਾਂਗਾ ਤੇ ਇਹਦਾ ਮੁੱਲ ਚੰਗਾ ਪਵੇਗਾ, ਪੈਸੇ ਚੰਗੇ ਮਿਲਣਗੇ। ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਖਬਰ ਪਹੁੰਚ ਗਈ। ਕਵੀ ਨੇ ਗੱਲ ਦੱਸ ਦਿੱਤੀ, ਮਹਾਰਾਜ ਮੈਂ ਇਸ ਕਰਕੇ ਕਵਿਤਾ ਬਾਹਰ ਲੈ ਕੇ ਚੱਲਿਆ ਸੀ ਵੀ ਉੱਥੇ ਮੁੱਲ ਜ਼ਿਆਦਾ ਪਵੇਗਾ। ਹਜ਼ੂਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ, ਕਵੀ ਜੀ ਜਿਹੜੀ ਚੀਜ਼ ਦਾ ਤੁਹਾਡੇ ਅੰਦਰ ਮਾਣ ਹੈ ਨਾ ਵੀ ਸਿੱਖ ਇੱਥੇ ਕੋਈ ਅਰਥ ਨਹੀਂ ਕਰ ਸਕਦਾ, ਮਹਾਰਾਜ ਨੇ ਘੋੜਿਆਂ ਦੀ ਤਬੇਲੇ ਦੀ ਸੇਵਾ ਕਰਨ ਵਾਲੇ ਭਾਈ ਧੰਨਾ ਸਿੰਘ ਨੂੰ ਬੁਲਾਇਆ ਸੀ। ਭਾਈ ਸਾਹਿਬ ਜੀ, ਕਵੀ ਜੀ ਨੇ ਕਵਿਤਾ ਲਿਖੀ ਹੈ, ਇਹਨਾਂ ਨੂੰ ਲੱਗਦਾ ਕੋਈ ਅਰਥ ਨਹੀਂ ਕਰ ਸਕਦਾ, ਤੁਸੀਂ ਅਰਥ ਕਰਕੇ ਦਿਖਾਓ। ਭਾਈ ਧੰਨਾ ਸਿੰਘ ਘੋੜਿਆਂ ਦੀ ਲਿੱਦ ਚੁੱਕਦੇ ਪਏ ਸੀ, ਉਸ ਵੇਲੇ ਸੇਵਾ ਕਰਦੇ ਪਏ ਸੀ। ਤੇ ਸਾਨੂੰ ਪਤਾ ਹੈ ਜਿਹੜਾ ਬੰਦਾ ਸੇਵਾ ਕਰੇਗਾ ਉਹਦੇ ਕੱਪੜਿਆਂ ਦੇ ਵਿੱਚੋਂ ਵੀ ਉਸ ਤਰੀਕੇ ਦੇ ਸਾਨੂੰ ਜਿਹੜੇ ਨੇ ਉਹ ਨਜ਼ਰ ਆਉਣ ਲੱਗ ਪੈਂਦਾ ਵੀ ਬੰਦਾ ਕਿੱਥੋਂ ਆਇਆ ਹੋਵੇਗਾ। ਮਹਾਰਾਜ ਦੇ ਦਰਬਾਰ ਦੇ ਵਿੱਚ ਇਦਾਂ ਆਏ ਭਾਈ ਧੰਨਾ ਸਿੰਘ, ਜਿਹੜੇ ਕਵੀ ਨੇ ਕਵਿਤਾ ਦੇ ਬੋਲ ਬੋਲੇ ਭਾਈ ਧੰਨਾ ਸਿੰਘ ਨੇ ਅਰਥ ਕਰ ਦਿੱਤੇ। ਇਸ ਕਰਕੇ ਬਾਬੂ ਫਿਰੋਜ਼ਦੀਨ ਲਿਖਦੇ ਨੇ, ਇਲਮ ਪਿਆ ਆਖਦਾ ਸੀ ਘੋੜਿਆਂ ਦੇ ਸੇਵਕਾਂ ਤੋਂ ਡੂੰਘਿਆਂ ਕਵਿਤਾਂ ਦੇ ਅਰਥਾਂ ਨੂੰ ਕਰਾਇਆ ਜਾਵੇ। ਕਵੀ ਆਖਦਾ ਹੈ ਮੇਰੇ ਕਵਿਤ ਦੇ ਅਰਥ ਨਹੀਂ ਕਰ ਸਕਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੇ ਘੋੜਿਆਂ ਦੀ ਸੇਵਾ ਕਰਨ ਵਾਲੇ ਉਹ ਬੰਦੇ ਨੇ ਜਿਹੜੇ ਕਵੀਆਂ ਦਾ ਮਾਣ ਤੋੜ ਦਿੰਦੇ ਨੇ। ਤੇ ਜਰਾ ਸੋਚ ਕੇ ਵੇਖੀਏ, ਜਿਹਦੇ ਦਰਬਾਰ ਦੇ ਵਿੱਚ ਘੋੜਿਆਂ ਦੀ ਸੇਵਾ ਕਰਨ ਵਾਲੇ ਏਡੇ ਕਰਾਮਾਤਾਂ ਵਾਲੇ ਨੇ, ਉਹਦੇ ਦਰਬਾਰ ਦੇ ਵਿਦਵਾਨ ਕਿਵੇਂ ਦੇ ਹੋਣਗੇ, ਉਹਦੇ ਦਰਬਾਰ ਦੇ ਹਜ਼ੂਰੀ ਕਿੱਦਾਂ ਦੇ ਹੋਣਗੇ। ਇਸ ਕਰਕੇ ਉਹਨਾਂ ਨੇ ਆਖਿਆ ਸੀ ਮੇਰਾ ਦਿਲ ਨਹੀਂ ਭਰਦਾ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਦੇ ਦਰਸ਼ਨ ਕਰਦਾ ਤੇ ਰੱਜ ਜਾਵਾਂ। ਤੇ ਫਿਰ ਇਹ ਆਖਿਆ ਸੀ, ਰਿੱਧੀ ਸਿੱਧੀ ਆਖਦੀ ਸੀ ਗੁਪਤ ਰਹੇ ਸਭੋ ਕੁਝ, ਖੰਡੇ ਵਾਲੀ ਧਾਰੋਂ ਕੇਵਲ ਅੰਮ੍ਰਿਤ ਵਗਾਇਆ ਜਾਵੇ। ਸਾਰਾ ਕੁਝ ਦੁਨੀਆ ਨੂੰ ਨਜ਼ਰ ਆਵੇ, ਪਰ ਇਦਾਂ ਨਹੀਂ ਜਾਦੂਗਰੀਆਂ ਦੇ ਵਿੱਚ, ਇਦਾਂ ਨਹੀਂ ਕਰਾਮਾਤਾਂ ਦੇ ਵਿੱਚ, ਦੁਨੀਆ ਨੂੰ ਸਿਰਫ ਅੰਮ੍ਰਿਤ ਦੀ ਦਾਤ ਦਾ ਮੁੱਲ ਪਤਾ ਲੱਗੇ, ਦੁਨੀਆ ਨੂੰ ਸਿਰਫ ਖੰਡੇ ਦੀ ਧਾਰ ਦਾ ਮੁੱਲ ਪਤਾ ਲੱਗੇ ਵੀ ਜਿਸ ਵੇਲੇ ਸਿੱਖ ਦਸ਼ਮੇਸ਼ ਦੇ ਦਰਬਾਰ ਦੇ ਵਿੱਚ ਆ ਕੇ ਖੰਡੇ ਕੀ ਪਹੁਲ ਛਕ ਲੈਂਦਾ ਹੈ, ਉਹ ਪਹਿਲਾਂ ਵਰਗਾ ਨਹੀਂ ਰਹਿੰਦਾ। ਸਤਿਗੁਰ ਕਿਆ ਜਨਮੇ ਗਮਨ ਮਿਟਾਇਆ, ਉਹਦਾ ਆਵਾਗਮਨ ਖਤਮ ਹੋ ਜਾਂਦਾ ਹੈ। ਦੁਨੀਆ ਨੂੰ ਸਿਰਫ ਇਹੀ ਨਜ਼ਰ ਆਵੇਗਾ ਕਿ ਇਹ ਬੰਦਾ ਖੰਡੇ ਦੀ ਪਹੁਲ ਛਕ ਕੇ ਆਇਆ ਹੈ, ਪਰ ਉਹਦੇ ਅੰਦਰ ਦਾ ਜਿਹੜਾ ਜੀਵਨ ਬਦਲ ਕੇ ਰੱਖ ਦਿੱਤਾ ਜਾਂਦਾ ਹੈ ਦਸ਼ਮੇਸ਼ ਦੇ ਦਰਬਾਰ ਦੇ ਵਿੱਚ, ਉਹ ਇਦਾਂ ਦਾ ਹੈ ਕਿ ਭਾਈ ਕੇਵਲ ਤੇ ਕੇਵਲ ਉਸ ਜੀਵਨ ਨੇ ਉਹਦੀ ਖੇਡ ਬਣਾਉਣੀ ਸੀ, ਪਰ ਦੁਨੀਆ ਨੂੰ ਸਿਰਫ ਬਾਹਰੀ ਸਰੂਪ ਨਜ਼ਰ ਆ ਰਿਹਾ, ਇਹਦਾ ਬਾਹਰੀ ਸਰੂਪ ਬਦਲਿਆ ਹੈ। ਦਸ਼ਮੇਸ਼ ਦਾ ਦਰਬਾਰ ਤੇ ਉਹਦੇ ਅੰਦਰ ਦਾ ਸਰੂਪ ਬਦਲ ਦਿੰਦਾ ਹੈ। ਪਰ ਇੱਕ ਗੱਲ ਸਾਡੇ ਵਿਚਾਰਵਾਨ ਆਖਦੇ ਸੀ, ਕਹਿੰਦੀ ਸੀ ਕੁਰਬਾਨੀ ਕੋਲੋਂ ਸਿੱਖੀ ਦੇ ਮਹੱਲ ਵਿੱਚ ਜਗ੍ਹਾ ਇੱਟਾਂ ਰੋੜਿਆਂ ਦੀ ਲਾਲਾਂ ਨੂੰ ਚਿਣਾਇਆ ਜਾਵੇ। ਉਹਦੇ ਦਰਬਾਰ ਦੇ ਵਿੱਚ ਜੇ ਹਕੂਮਤ ਬੈਠਦੀ ਹੈ, ਬਹਾਦਰੀ ਬੈਠਦੀ ਹੈ, ਸੁੰਦਰਤਾਈ ਬੈਠਦੀ ਹੈ, ਸੂਰਮਤਾਈ ਬੈਠਦੀ ਹੈ, ਪਰ ਉਹਦੇ ਦਰਬਾਰ ਦੇ ਵਿੱਚ ਫਿਰ ਇਹ ਥੋੜਾ ਵੀ ਕੁਰਬਾਨੀ ਨਹੀਂ ਬੈਠੇਗੀ। ਤੇ ਕੁਰਬਾਨੀ ਕਹਿੰਦੀ ਸੀ ਜੇ ਸਿੱਖੀ ਦਾ ਮਹੱਲ ਤਿਆਰ ਕਰਨਾ ਹੈ ਨਾ, ਤੇ ਫਿਰ ਇਹਦੀ ਜਗ੍ਹਾ ਇੱਟਾਂ ਰੋੜੇ ਕਾਹਦੇ ਲਈ ਪਾਉਣੇ ਨੇ? ਅਸੀਂ ਇਸ ਤਰ੍ਹਾਂ ਕਿਉਂ ਨਾ ਕਰੀਏ ਵੀ ਦਸ਼ਮੇਸ਼ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਤੇਰੇ ਜਿਹੜੇ ਲਾਲ ਨੇ ਇਹਨਾਂ ਦਾ ਸਰੀਰ ਸਿੱਖੀ ਦੀ ਨੀਂਹ ਦੇ ਵਿੱਚ ਲੱਗ ਜਾਵੇ, ਜਗ੍ਹਾ ਇੱਟਾਂ ਰੋੜਿਆਂ ਦੀ ਲਾਲਾਂ ਨੂੰ ਚਿਣਾਇਆ ਜਾਵੇ। ਔਰ ਇਸੇ ਕਰਕੇ ਮਹਾਰਾਜ ਦਸ਼ਮੇਸ਼ ਜੀ ਨੇ ਆਖਿਆ ਸੀ, ਢਹਿੰਦੇ ਦੇਸ਼ ਦਾ ਜਦੋਂ ਕੋਈ ਸਹਾਰਾ ਨਹੀਂ ਸੀ, ਉਦੋਂ ਪਿਤਾ ਇਸ ਜਹਾਨ ਤੋਂ ਵਾਰਿਆ ਮੈਂ, ਮਾਤਾ ਗੁਜਰੀ ਸਰਹੰਦ ਦੇ ਵਿੱਚ ਗੁਜਰੀ, ਵਕਤ ਗੁਜ਼ਰਿਆ ਜਿਵੇਂ ਗੁਜ਼ਾਰਿਆ ਮੈਂ। ਚਾਰ ਪੁੱਤ ਦਿੱਤੇ ਸਨ ਮੈਨੂੰ ਪਰਮਾਤਮਾ ਨੇ, ਇੱਕ ਇੱਕ ਕਰਕੇ ਉਹ ਵੀ ਵਾਰਿਆ ਮੈਂ। ਪਾਤਸ਼ਾਹ ਦੁਨੀਆ ਦਾ ਨਾ ਮੈਨੂੰ ਕਹੋ ਲੋਕੋ, ਕਿਸ਼ਤਾਂ ਵਿੱਚ ਤੇ ਕਰਜ਼ ਉਤਾਰਿਆ ਮੈਂ। ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੀ ਸੀ ਕੁਰਬਾਨੀ ਕੋਲੋਂ ਸਿੱਖੀ ਦੇ ਮਹੱਲ ਵਿੱਚ ਜਗ੍ਹਾ ਇੱਟਾਂ ਰੋੜਿਆਂ ਦੀ ਲਾਲਾਂ ਨੂੰ ਚਿਣਾਇਆ ਜਾਵੇ। ਆਂਦੀ ਸੀ ਗੁਰਿਆਈ ਕੋਲੋਂ ਇਹ ਵੀ ਜੇ ਹੋ ਜਾਵੇ ਤਾਂ ਵੀ ਹੰਝੂ ਅੱਖੀਆਂ ਚੋਂ ਇੱਕ ਨਾ ਵਗਾਇਆ ਜਾਵੇ। ਦਸ਼ਮੇਸ਼ ਦੇ ਬਾਰੇ ਇੱਕ ਗੱਲ ਆਖੀ ਜਾਂਦੀ ਹੁੰਦੀ ਹੈ, ਸੱਚੇ ਪਾਤਸ਼ਾਹ ਨੇ ਕਿਸੇ ਚੀਜ਼ ਦਾ ਪਰਦਾ ਸਿੱਖਾਂ ਦੇ ਅੱਗੋਂ ਨਹੀਂ ਰੱਖਿਆ। ਜੋ ਵੀ ਸਿੱਖਾਂ ਨੇ ਪੁੱਛਣਾ, ਮਹਾਰਾਜ ਨੇ ਸਾਰਾ ਕੁਝ ਭੇਦ ਦੱਸ ਦੇਣਾ। ਸੱਚੇ ਪਾਤਸ਼ਾਹ ਨੇ ਨਾ ਸਿੱਖਾਂ ਤੋਂ ਆਪਣਾ ਪਰਿਵਾਰ ਲੁਕਾਇਆ, ਨਾ ਸੱਚੇ ਪਾਤਸ਼ਾਹ ਜੀ ਨੇ ਆਪਣੇ ਸਿੱਖਾਂ ਤੋਂ ਖਜ਼ਾਨੇ ਲੁਕਾਏ। ਮਹਾਰਾਜ ਨੇ ਆਖਿਆ ਜੋ ਕੁਝ ਮੇਰਾ ਹੈ ਨਾ, ਉਹ ਸਾਰਾ ਕੁਝ ਇਹਨਾਂ ਦਾ ਹੀ ਹੈ। ਪਰ ਵਿਚਾਰਵਾਨ ਕਹਿੰਦੇ ਇੱਕ ਚੀਜ਼ ਮਹਾਰਾਜ ਗੁਰੂ ਗੋਬਿੰਦ ਸਿੰਘ ਦੁਨੀਆ ਤੋਂ ਲੁਕਾ ਕੇ ਲੈ ਗਏ, ਤੇ ਉਹ ਜਿਹੜੀ ਚੀਜ਼ ਲੁਕਾ ਕੇ ਲੈ ਕੇ ਗਏ ਸਨ ਉਹ ਮਹਾਰਾਜ ਦੀਆਂ ਅੱਖਾਂ ਦੇ ਹੰਝੂ ਸਨ। ਸੱਚੇ ਪਾਤਸ਼ਾਹ ਨੇ ਉਹ ਨਹੀਂ ਕਦੀ ਕਿਸੇ ਦੇ ਸਾਹਮਣੇ ਆਉਣ ਦਿੱਤੇ। ਨਹੀਂ ਤੇ ਜਿੰਨੀਆਂ ਜਿੰਨੇ ਅਸੀਂ ਮੁਸੀਬਤਾਂ ਦੀ ਗੱਲ ਆਮ ਬੰਦੇ ਦੇ ਜੀਵਨ ਦੇ ਵਿੱਚ ਵੇਖਦੇ ਹਾਂ ਨਾ, ਅਸੀਂ ਬਤਾਲੀ ਸਾਲ ਦਾ ਕੁੱਲ ਜੀਵਨ ਹੈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ, ਤੇ ਬਤਾਲੀਆਂ ਸਾਲਾਂ ਚੋਂ ਕੁੱਲ ਮਿਲਾ ਕੇ ਸਾਰੇ ਸਾਰੇ ਦਿਨ ਇਕੱਠੇ ਕਰ ਲਈਏ ਨਾ, ਤੇ ਗੁਰੂ ਬਖਸ਼ਿਸ਼ ਕਰੇ ਅੱਠ ਸਾਲ ਇਦਾਂ ਦੇ ਨਹੀਂ ਬਣਦੇ ਜਿਹਦੇ ਵਿੱਚ ਇਹ ਕਹਿ ਦਈਏ ਵੀ ਮਹਾਰਾਜ ਜੀ ਨੇ ਬੜੇ ਸਕੂਨ ਦੇ ਨਾਲ ਜ਼ਿੰਦਗੀ ਨੂੰ ਜੀਵਿਆ ਹੋਵੇਗਾ, ਵੀ ਜੀ ਬੜਾ ਕੋਈ ਕਸ਼ਟ ਹੈ ਹੀ ਨਹੀਂ। ਹਰ ਦਿਨ ਸੰਘਰਸ਼ ਦਾ, ਹਰ ਦਿਨ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੇਲੇ ਉਹ ਇਦਾਂ ਦਾ ਹੀ ਆਵੇਗਾ ਵੀ ਅੱਜ ਇਸ ਦਿਨ ਦੇ ਨਾਲ ਕਿਵੇਂ ਨਜਿੱਠਣਾ ਹੈ। ਤੇ ਹਰ ਦਿਨ ਮਹਾਰਾਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਵਿੱਚ ਜਾਂਦੇ ਨੇ। ਗੁਰਿਆਈ ਜਿਹੜੀ ਆ ਉਹ ਆਖਦੀ ਹੈ ਵੀ ਭਾਈ ਅੱਖਾਂ ਦੇ ਵਿੱਚੋਂ ਇੱਕ ਅਥਰੂ ਵੀ ਨਜ਼ਰ ਨਹੀਂ ਆਉਣਾ ਚਾਹੀਦਾ। ਆਂਦੀ ਸੀ ਗੁਰਿਆਈ ਕੋਲੋਂ ਇਹ ਵੀ ਜੇ ਹੋ ਜਾਵੇ ਤਾਂ ਵੀ ਹੰਝੂ ਅੱਖੀਆਂ ਚੋਂ ਇੱਕ ਨਾ ਵਗਾਇਆ ਜਾਵੇ। ਕੀ ਮੈਂ ਦੱਸਾਂ ਹਾਲ ਉਸ ਆਲੀ ਦਰਬਾਰ ਵਾਲਾ, ਬੋਲ ਮੈਨੂੰ ਲੱਭਦੇ ਨਹੀਂ ਜਿਨ੍ਹਾਂ ਚ ਸੁਣਾਇਆ ਜਾਵੇ। ਬਾਬੇ firozdeen saraf ਕਹਿੰਦੇ ਨੇ ਮੇਰੇ ਕੋਲੋਂ ਤੇ ਮਹਾਰਾਜ ਦੇ ਦਰਬਾਰ ਦੀ ਉਸਤਤ ਦੇ ਲਈ ਲਫ਼ਜ਼ ਹੀ ਨਹੀਂ ਨੇ, ਮੈਂ ਕਿਹੜਾ ਕਿਹੜਾ ਲਫ਼ਜ਼ ਆਖਾਂ।
ਉਹਦੇ ਦਰਬਾਰ ਦੇ ਵਿੱਚ ਬਹਾਦਰੀ ਦੇ ਦਰਸ਼ਨ, ਉਹਦੇ ਦਰਬਾਰ ਦੇ ਵਿੱਚ ਸੁੰਦਰਤਾਈ ਦੇ ਦਰਸ਼ਨ, ਉਹਦੇ ਦਰਬਾਰ ਦੇ ਵਿੱਚ ਇਲਮ ਦੇ ਦਰਸ਼ਨ, ਉਹਦੇ ਦਰਬਾਰ ਦੇ ਵਿੱਚ ਨਿਆਂ ਦੇ ਦਰਸ਼ਨ, ਉਹਦੇ ਦਰਬਾਰ ਦੇ ਵਿੱਚ ਉਹਨਾਂ ਉਹਨਾਂ ਨੂੰ ਮਾਣ ਮਿਲਦਾ ਹੈ ਜਿਨ੍ਹਾਂ ਨੇ ਕਦੀ ਸੋਚਿਆ ਵੀ ਨਹੀਂ ਸੀ ਵੀ ਅਸੀਂ ਬਾਦਸ਼ਾਹੀਆਂ ਭੋਗ ਲਵਾਂਗੇ। ਉਹ ਉਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦਾ ਦਰਬਾਰ ਹੈ। ਗੁਰੂ ਬਖਸ਼ਿਸ਼ ਕਰੇ ਉਸ ਦਰਬਾਰ ਦੇ ਬਾਰੇ ਸਾਨੂੰ ਕੁਝ ਸ਼ੋਹ ਹਾਸਲ ਹੋਵੇ। ਅਸੀਂ ਮਹਾਰਾਜ ਦੇ ਜੀਵਨ ਇਤਿਹਾਸ ਨੂੰ ਨਹੀਂ ਛੇੜਿਆ, ਪਰ ਉਹਦੇ ਵਿੱਚੋਂ ਕੁਝ ਸ਼ੋਹਾਂ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਆਖਰੀ ਗੱਲ ਕਹਿ ਕੇ ਮੈਂ ਸਮਾਪਤੀ ਕਰਾਂਗਾ। ਦੋ ਕਵਿਤਾਵਾਂ ਨੇ, ਇੱਕ ਤੇ ਇਹ ਹੈ ਜਿਹੜੀ ਬਾਬੂ ਫਿਰੋਜ਼ਦੀਨ ਹੋਣਾ ਨੇ ਲਿਖੀ ਹੈ। ਦਰਸ਼ਨ ਇਦਾਂ ਹੀ ਪਰਸੇ ਜਾਂਦੇ ਨੇ। ਇੱਕ ਕਵਿਤਾ ਹੈ ਬਾਬੂ firozdeen saraf ਹੋਣਾ ਦੀ, ਜਿਹਨੂੰ noori darshan ਆਖਿਆ ਹੈ। ਦੂਜੀ ਕਵਿਤਾ ਹੈ ਪ੍ਰੋਫੈਸਰ ਪੂਰਨ ਸਿੰਘ ਹੋਣਾ ਦੀ ਚਰਨ ਛੋਹ। ਦੋਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਾਰੇ ਨੇ ਔਰ ਇੰਨੀਆਂ ਕਮਾਲ ਦੀਆਂ ਕਵਿਤਾਵਾਂ ਨੇ, ਜਿਹੜਾ ਬੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨਾਂ ਦੀ ਹੋਂਦ ਮਹਿਸੂਸ ਕਰਨਾ ਚਾਹੁੰਦਾ ਹੈ, ਇੱਕ ਵਾਰ ਉਹਦੀ ਨਿਗਾਹ ਦੇ ਵਿੱਚੋਂ ਇਹ ਕਵਿਤਾਵਾਂ ਜ਼ਰੂਰ ਨਿਕਲਣੀਆਂ ਚਾਹੀਦੀਆਂ ਨੇ। ਮਹਾਰਾਜ ਆਪਣੇ ਚਰਨਾਂ ਦਾ ਪਿਆਰ ਦੇ ਕੇ ਉਹਨੂੰ ਨੇੜੇ ਕਰੇਗਾ। ਫਿਰ ਮਹਾਰਾਜ ਨੂੰ ਵੇਖਣਾ ਹੀ ਕੁਝ ਹੋਰ ਹੋ ਜਾਂਦਾ ਹੈ, ਮਹਾਰਾਜ ਨੂੰ ਸੋਚਣਾ ਹੀ ਕੁਝ ਹੋਰ ਹੋ ਜਾਂਦਾ ਹੈ। ਗੁਰੂ ਬਖਸ਼ੇ ਆਪ ਸਰਬੱਤ ਸੰਗਤਾਂ ਨੂੰ ਦਸ਼ਮੇਸ਼ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬੇਅੰਤ ਬੇਅੰਤ ਮੁਬਾਰਕਾਂ। ਮਹਾਰਾਜ ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਸਿੱਖੀ ਦੀ ਦਾਤ ਦੇਵੇ, ਉਹਨਾਂ ਦਾੜਿਆਂ ਦੀ ਦਾਤ ਦੇਵੇ ਜਿਨ੍ਹਾਂ ਦਾੜਿਆਂ ਦੇ ਵਿੱਚੋਂ ਦਸ਼ਮੇਸ਼ ਦੇ ਦਰਸ਼ਨ ਹੁੰਦੇ ਨੇ, ਉਹਨਾਂ ਕੇਸਾਂ ਦੀ ਦਾਤ ਬਖਸ਼ੇ ਜਿਨ੍ਹਾਂ ਕੇਸਾਂ ਦੇ ਵਿੱਚ ਪਿਆਰ ਕਰਕੇ ਉਹ ਅੰਮ੍ਰਿਤ ਦੇ ਛਟੇ ਮਾਰਦਾ ਹੈ। ਦਾਤਾਰ ਕਿਰਪਾ ਕਰੇ। ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ, ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।